ਵੇਸਵਾ ਕਹਿੰਦੀ, ਬਾਬਾ ਜੀ, ਮੇਰੇ ਕੁੱਤੇ ਦੀ ਪੂਛ ਚੰਗੀ ਕਿ ਤੁਹਾਡੀ ਦਾੜ੍ਹੀ ਚੰਗੀ? ਮਹਾਤਮਾ ਨੇ ਕੁਝ ਕਿਹਾ ਨਹੀਂ, ਕਿਉਂਕਿ ਆਪਾਂ ਸਾਰੇ ਗੁਰਸਿੱਖ ਬੈਠੇ ਹਾਂ। ਅਜੋ ਸੁਨਾਉ ਸਮੁੰਦਰ ਮੈਂ ਕਿਆ ਜਾਣਾ ਕਿਆ ਹੋਏ। ਜਿੰਨਾ ਚਿਰ ਬੇੜੀ ਦਰਿਆ ਵਿੱਚ ਹੈ, ਕਿਸੇ ਨੂੰ ਕੋਈ ਪਤਾ ਨਹੀਂ ਵੀ ਕੰਢੇ ਤੇ ਆ ਕੇ ਡੁੱਬ ਜਾਏ। ਕੋਈ ਬੰਦਾ ਨਹੀਂ ਜਾਣਦਾ ਬੇੜੀ ਕੰਢੇ ਤੇ ਆ ਕੇ ਡੁੱਬ ਜਾਏ। ਮਹਾਤਮਾ ਦਾ ਅੰਤਮ ਸਮਾਂ ਆਇਆ, ਆਪਣੇ ਵਿਦਿਆਰਥੀਆਂ ਨੂੰ ਕਹਿਣ ਲੱਗੇ, ਪੁੱਤਰ, ਬੀਬੀ ਨੂੰ ਬੁਲਾ ਕੇ ਲਿਆਓ। ਇੱਕ ਸੰਤ ਹੈ ਜਿਹੜਾ ਵੇਸਵਾ ਨੂੰ ਬੀਬੀ ਕਹਿੰਦਾ ਹੈ, ਸੰਤ ਦਾ ਜੀਵਨ ਹੈ। ਬੁਲਾ ਕੇ ਲਿਆਂਦਾ ਤੇ ਕਹਿੰਦੇ, ਧੀਏ ਰਾਣੀਏ, ਤੇਰੇ ਕੁੱਤੇ ਦੀ ਪੂਛ ਦੇ ਨਾਲੋਂ ਮੇਰੀ ਦਾੜ੍ਹੀ ਸੌ ਗੁਣਾ ਚੰਗੀ। ਕਹਿੰਦੀ, ਬਾਬਾ ਜੀ, ਗੱਲ ਤਾਂ ਕੇਵਲ ਇੰਨੀ ਸੀ ਨਾ, ਤੁਸਾਂ ਪਹਿਲਾਂ ਕਿਉਂ ਨਾ ਕਹੀ? ਤੇ ਮਹਾਤਮਾ ਨੇ ਜਿਹੜੀ ਪੰਕਤੀ ਮੈਂ ਹੁਣ ਪੜ੍ਹੀ ਹੈ ਨਾ, ਇਹੋ ਪੜ੍ਹੀ, ਧੀਏ ਰਾਣੀਏ, ਮੈਂ ਡਰਦਾ ਸਾਂ ਕਿਤੇ ਇਹ ਬੇੜੀ ਕੰਢੇ ਤੇ ਆ ਕੇ ਡੁੱਬ ਨਾ ਜਾਏ। ਹੁਣ ਮੈਂ ਕੰਢੇ ਤੇ ਲੱਗ ਗਿਆ ਤੇ ਤੂੰ ਮੇਰਾ ਕੱਖ ਨਹੀਂ ਵਿਗਾੜ ਸਕਦੀ, ਮੇਰੇ ਤੇ ਗੁਰੂ ਨਾਨਕ ਦੀ ਕਿਰਪਾ ਹੋ ਗਈ।